ਸੌ ਰੁਪਏ ਦਾ ਸੂਟ ਪੰਜ ਮੀਟਰ ਦੇ ਰਿਹਾ ਭੈਣਾਂ ਭਰਾਵਾਂ ਨੂੰ ਨਾਲੋਂ ਨਾਲ, ਤੇ ਜਿਹਨੇ ਦਸ ਸੂਟ ਲੈ ਲਏ ਉਹਨੂੰ ਸੈਂਡਲਾਂ ਜੋੜਾ ਫਰੀ।
ਸੌ ਰੁਪਏ ਦਾ ਸੂਟ ਦੇ ਰਹੇ ਆ, ਪ੍ਰਿੰਟ ਵੱਖੋ ਵੱਖਰੇ ਦੇ ਰਹੇ ਆ, ਸੂਟ ਦੇ ਨਾਲ ਪੰਜਾਬੀ ਜੁੱਤੀਆਂ ਦੇ ਜੋੜੇ ਵੀ ਫ੍ਰੀ ਦੇ ਰਹੇ ਆ।
ਕ੍ਰਸ਼ ਕੋਟਨ ਓਰੀਜਨਲ, ਇਹ ਵੀ ਆਪਾਂ ਹਜ਼ਾਰ ਰੁਪਏ ਦੇ ਅੱਠ ਕਰਦੇ, ਇੱਕ ਸੌ ਪੱਚੀ ਰੁਪਏ ਸੂਟ।
ਹੂੰ
ਆਹ ਸੂਟ ਕੈਮਰਿਕ ਦਾ ਨਾਲ ਦੇਤਾ ਦੁਪੱਟਾ, ਉਹ ਵੀ ਸ਼ਿਫੋਨ ਦਾ।
ਹੂੰ ਹੂੰ
ਭਾਜੀ ਜਿਹੜੇ ਭੈਣ ਭਰਾ ਨੇ ਹਜ਼ਾਰ ਦੇ ਪੰਜ ਲੈ ਲਏ, ਸੈਂਡਲਾਂ ਜੋੜਾ ਉਹਨੂੰ ਵੀ ਫਰੀ। ਭਾਜੀ ਲਹਿੰਗਾ ਬਾਜ਼ਾਰ 'ਚ ਪੱਚੀ ਸੌ ਤਿੰਨ ਹਜ਼ਾਰ ਦਾ, ਆਪਾਂ ਛੇ ਸੌ ਰੁਪਏ ਦਾ ਦੇਣਾ ਜੀ।
ਤਿੰਨ ਤਿੰਨ ਹਜ਼ਾਰ ਤੱਕ ਕਿਰਾਇਆ ਜੀ ਬਾਜ਼ਾਰ 'ਚ।
ਭਾਜੀ ਛੇ ਸੌ ਰੁਪਏ ਦਾ ਲਹਿੰਗਾ ਆ ਲੋ ਜੀ, ਆਹ ਦੇਖੋ ਲਹਿੰਗਾ ਬਾਜ਼ਾਰ 'ਚ ਸਾਢੇ ਛੇ ਸੌ ਦਾ ਸੂਟ ਆ, ਬਾਬੇ ਰੇੜੀ ਤੇ ਆਪਾਂ ਕਰਤੇ ਆ ਬਾਰਾਂ ਸੌ ਦੇ ਚਾਰ, ਚਾਰ ਦੇਣੇ ਨੇ, ਸੈਂਡਲਾਂ ਜੋੜਾ ਫਿਰ ਫ੍ਰੀ ਦੇਣਾ।
ਹਾਂਜੀ, ਬਾਰਾਂ ਸੌ ਦੇ ਇਹ ਵੀ ਚਾਰ ਦੇ ਰਹਿਣੇ ਆ।
ਆ ਚੱਕੋ ਜੀ,
ਜਦੋਂ ਆਪਾਂ ਵੈਡਿੰਗ ਸੂਟ ਦੀ ਗੱਲ ਕਰਦੇ ਆ, ਰੈੱਡ ਸੂਟ ਦੀ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ। ਬਾਬੇ ਦੀ ਹੱਟੀ ਤੇ ਆ ਜਾਓ, ਛੇ ਸੌ ਰੁਪਏ ਦੇ ਵਿੱਚ ਸੂਟ ਲੈ ਜਾਓ ਵੈਡਿੰਗ ਸੂਟ।
ਬਾਜ਼ਾਰ 'ਚ ਅਠਾਰਾਂ ਸੌ ਰੁਪਏ ਦਾ ਸੂਟ ਆ, ਆਪਾਂ ਇੱਕ ਹਜ਼ਾਰ 'ਚ ਦੋ ਕਰਤੇ ਆ।
ਹੂੰ
ਚੁੰਨੀ ਫੁੱਲ ਪਿਓਰ ਦੀ ਆ, ਕੰਮ ਦੇਖੋ ਕੀਤਾ ਹੋਇਆ, ਤੇ ਨਾਲ ਹੀ ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਆ ਬਾਰਾਂ ਸੌ ਦੇ ਦੋ ਨਾਲ ਸੈਂਡਲਾਂ ਜੋੜਾ ਫ੍ਰੀ ਭਾਜੀ।
ਲਖਨਊ ਵਾਲੇ ਸੂਟ ਜਿਹੜੇ ਕਹਿੰਦੇ ਆ ਅੱਠ ਹਜ਼ਾਰ, ਦਸ ਹਜ਼ਾਰ, ਆਹ ਤਾਂ ਵੀ ਅੱਜ ਹਨਾ ਫ੍ਰੀ ਵਾਲਾ ਕੰਮ ਹੋ ਗਿਆ ਆ।
ਆ ਲੋ ਛੇ ਸੌ ਰੁਪਏ ਨੂੰ ਚੱਕੋ ਜੀ।
ਛੇ ਸੌ ਰੁਪਏ ਦਾ ਸੂਟ ਜੇ ਕੋਈ ਦੇ ਦੇਵੇ
ਭਾਜੀ ਅੱਠ ਸੌ ਰੁਪਏ 'ਚ ਪੂਰੇ ਪੰਜਾਬ 'ਚ ਨਹੀਂ ਮਿਲਦਾ, ਅਠਾਰਾਂ ਉੱਨੀ ਸੌ ਦਾ ਸੂਟ ਦੁਕਾਨਦਾਰ ਵੇਚਣ ਦੇ ਆ, ਅੱਠ ਸੌ ਦਾ ਲੈ ਜਾਓ। ਆਹ ਦੇਖੋ ਦੁਪੱਟਾ ਨਾਲ ਐਦਾਂ ਦੀਆਂ ਡਿਜ਼ਾਈਨਰ ਚੀਜ਼ਾਂ ਆ, ਪਚਵੰਜਾ ਸੌ ਨੂੰ ਦੇਣਾ, ਚਾਰ ਹਜ਼ਾਰ ਨੂੰ ਦੁਕਾਨ ਬੰਦ ਕਰ ਰਹੇ ਆ, ਇਸ ਕਰਕੇ ਅਠਾਰਾਂ ਸੌ ਦੇ ਦੋ ਕਰਤੇ ਆ।
ਦੇਖੋ। ਹਾਂਜੀ, ਨੌ ਸੌ ਰੁਪਏ ਚ।
ਆਹ ਦੇਖੋ ਪਾੜਾ ਸਿਲਕ ਦਾ ਸੂਟ ਨਾਲ ਦੁਪੱਟਾ।
ਹੂੰ
ਭਾਜੀ ਬਾਜ਼ਾਰ 'ਚ ਕੱਲਾ ਦੁਪੱਟਾ ਹੀ ਪੈਂਤੀ ਸੌ ਦਾ, ਆਪਾਂ ਸੂਟ ਹੀ ਨੌ ਸੌ ਰੁਪਏ ਦਾ ਕਰਤਾ ਜੀ। ਕਰੇਪ ਦੇ ਉੱਪਰ ਚੀਜ਼ ਦੇਖੋ ਬਣੀ ਹੋਈ, ਆਹ ਦੁਪੱਟਾ ਦੇਖੋ, ਬਾਜ਼ਾਰ 'ਚ ਚਾਰ ਹਜ਼ਾਰ ਰੁਪਏ ਦਾ ਪੀਸ ਆ, ਬਾਬੇ ਰੇਟ ਤੇ ਬਾਰਾਂ ਸੌ ਰੁਪਏ 'ਚ ਲੈ ਜਾਓ।
ਹੂੰ
ਆਹ ਦੇਖੋ ਬਾਜ਼ਾਰ 'ਚ ਫੁਲਕਾਰੀ ਪੱਚੀ ਸੌ ਦੀ, ਆਪਾਂ ਪਾੜਾ ਸਿਲਕ ਦੇ ਸੂਟ ਨਾਲ ਫੁਲਕਾਰੀ ਕਰਤੀ ਭਾਜੀ ਨੌ ਸੌ ਦੀ।
ਹੂੰ
ਲਹਿੰਗਾ ਬਣਾਓ, ਸ਼ਰਟ ਬਣਾਓ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਤਿਆਰੀ ਕਰਾਓ। ਆਹ ਲਓ ਓਰੀਜਨਲ ਪੀਸ, ਆਹ ਦੇਖੋ ਸ਼ਰਟ, ਆਹ ਲਓ ਦੁਪੱਟਾ, ਪੈਂਤੀ ਸੌ ਦਾ ਪੀਸ ਆ, ਹਜ਼ਾਰ ਰੁਪਏ ਦਾ ਕਰਤਾ ਭਾਜੀ।
ਹੂੰ ਹੂੰ
ਭਾਜੀ ਪੂਰੇ ਪੰਜਾਬ ਚ ਲੈਣਾ, ਜੇ ਪੈਸੇ ਕਮਾਉਣੇ ਆ ਨਾ ਇਸ ਟਾਈਮ ਕੱਪੜੇ ਦੇ ਕੰਮ 'ਚ, ਤੇ ਸਿਰਫ ਇੱਕੋ ਦੁਕਾਨ ਤੁਹਾਡਾ ਫਾਇਦਾ ਕਰੂਗੀ, ਬਾਬੇ ਦੀ ਹੱਟੀ।
ਇਹ ਹਜ਼ਾਰ ਬਾਬੇ। ਦੇਖੋ ਬਾਜ਼ਾਰ ਦੇ ਵਿੱਚ ਜਿਹੜੇ ਦੋ ਦੋ ਹਜ਼ਾਰ ਚ, ਇੱਥੇ ਤੁਹਾਨੂੰ ਹਜ਼ਾਰ ਰੁਪਏ ਦੇ ਦਸ ਸੂਟ, ਸੌ ਰੁਪਏ ਦਾ ਸੂਟ ਦੇ ਰਹੇ ਆ, ਪ੍ਰਿੰਟ ਵੱਖੋ ਵੱਖਰੇ ਦੇ ਰਹੇ ਆ, ਸੂਟ ਦੇ ਨਾਲ ਪੰਜਾਬੀ ਜੁੱਤੀਆਂ ਦੇ ਜੋੜੇ ਵੀ ਫ੍ਰੀ ਦੇ ਰਹੇ ਆ। ਛੇਤੀ ਆ ਜਾਓ, ਬਾਬੇ ਦੀ ਹੱਟੀ ਬੰਦ ਹੋਣ ਜਾ ਰਹੀ ਆ, ਮੁੜ ਕੇ ਨਹੀਂ ਮਿਲਣਾ ਮਿਲਣਾ
ਸੂਟ ਲੈ ਲਓ, ਲਓ ਚੱਕੋ ਪੰਜ ਪੰਜ ਮੀਟਰ ਸੂਟ ਸੌ ਰੁਪਏ ਕਰਤਾ ਜੀ। ਦੇਖੋ ਪ੍ਰਿੰਟ ਸੌ ਰੁਪਏ ਦਾ ਸੂਟ ਨਾਲ ਸੈਂਟਰਾਂ ਜੋੜਾ ਫਰੀ।
ਜੀ।
ਤੇ ਜੇ ਆ ਨਵੀਂ ਆਈਟਮ ਲਾਂਚ ਕੀਤੀ ਸੀਗੀ ਆਪਾਂ, ਹੁਣ ਤਾਂ ਦੁਕਾਨ ਹੀ ਬੰਦ ਕਰਿਆ, ਕ੍ਰਸ਼ ਕੋਟਨ ਓਰੀਜਨਲ, ਇਹ ਵੀ ਆਪਾਂ ਹਜ਼ਾਰ ਰੁਪਏ ਦੇ ਅੱਠ ਕਰਦੇ, ਇੱਕ ਸੌ ਪੱਚੀ ਰੁਪਏ ਸੂਟ ਭਾਜੀ।
ਹੂੰ ਹੂੰ ਸਵਾ ਸੌ ਚ ਸੂਟ ਇਹ।
ਆ ਬਾਜ਼ਾਰ 'ਚ ਢਾਈ ਸੌ ਦਾ ਸੂਟ ਆਪਾਂ ਸਵਾ ਸੌ ਨੂੰ ਕਰਤਾ। ਆਹ ਸੂਟ ਕੈਮਰਿਕ ਦਾ ਨਾਲ ਦੇਤਾ ਦੁਪੱਟਾ, ਉਹ ਵੀ ਸ਼ਿਫੋਨ ਦਾ।
ਹੂੰ ਹੂੰ
ਭਾਜੀ ਜਿਹੜੇ ਭੈਣ ਭਰਾ ਨੇ ਹਜ਼ਾਰ ਦੇ ਪੰਜ ਲੈ ਲਏ, ਸੈਂਡਲਾਂ ਜੋੜਾ ਉਹਨੂੰ ਵੀ ਫ੍ਰੀ। ਵੱਡਾ ਫਾਇਦਾ ਕੈਮਰਿਕ ਦਾ ਸੂਟ ਦੁਪੱਟਾ ਸ਼ਿਫੋਨ ਦਾ ਬਾਜ਼ਾਰ 'ਚ ਚਾਰ ਸੌ ਦਾ ਇੱਕ ਹੈ, ਇੱਥੇ ਹਜ਼ਾਰ ਦੇ ਪੰਜ ਨਾਲ ਸੈਂਡਲਾਂ ਜੋੜਾ ਫ੍ਰੀ।
ਹਾਂਜੀ
ਬਾਜ਼ਾਰ 'ਚ ਸਾਢੇ ਛੇ ਸੌ ਦਾ ਸੂਟ ਆ, ਬਾਬੇ ਰੇੜੀ ਤੇ ਆਪਾਂ ਕਰਤੇ ਆ ਬਾਰਾਂ ਸੌ ਦੇ ਚਾਰ। ਆਹ ਜਿਹੜੀ ਪਿਓਰ ਕੈਮਰਿਕ ਹੈ ਨਾ, ਇਹ ਭਾਜੀ ਬਾਜ਼ਾਰ 'ਚ ਸਾਢੇ ਛੇ ਸੌ ਰੁਪਏ ਸੂਟ ਆ, ਆਪਾਂ ਕਿੰਨੇ ਦਾ ਕਰਤਾ?
ਹਾਂਜੀ,
ਤਿੰਨ ਸੌ ਰੁਪਏ ਦਾ।
ਅੱਧ ਨਾਲੋਂ ਰੇਟ ਘੱਟ ਕਰਤੇ ਆ, ਸੂਟਾਂ ਦੇ ਨਾਲ ਪੰਜਾਬੀ ਜੁੱਤੀਆਂ ਦੇ ਜੋੜੇ ਫ੍ਰੀ ਦੇਤੇ ਆ।
ਜੈਪੁਰ ਦਾ ਸੂਟ ਜਿਹੜਾ ਬਾਜ਼ਾਰ 'ਚ ਨੌ ਸੌ ਰੁਪਏ ਦਾ ਨਾ, ਆਪਾਂ ਬਾਰਾਂ ਸੌ ਦੇ ਚਾਰ ਕਰਤੇ ਆ।
ਹਾਂਜੀ,
ਕਿੰਨੇ ਦਾ ਸੂਟ ਪੈ ਗਿਆ ਭਾਜੀ?
ਤਿੰਨ ਸੌ ਰੁਪਏ ਦਾ ਸਿਰ।
ਪਿਓਰ ਮਲ ਦੇ ਸੂਟ ਭਾਜੀ, ਆ ਦੇਖੋ ਸਾਢੇ ਪੰਜ ਸੌ ਛੇ ਸੌ ਰੁਪਏ ਦਾ ਸੂਟ ਆ, ਬਾਬੇ ਦੀ ਹੱਟੀ ਨੇ ਕਰ ਦਿੱਤੇ ਆ ਬਾਰਾਂ ਸੌ ਦੇ ਚਾਰ ਨਾਲ ਸੈਂਡਲਾਂ ਜੋੜਾ ਫ੍ਰੀ ਕਰਤਾ।
ਦੇਖੋ।
ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਰੰਗ ਭਾਜੀ ਤਿੰਨ ਸੌ ਰੁਪਏ ਦਾ ਸੂਟ ਨਾਲ ਸੈਂਡਲਾਂ ਜੋੜਾ ਫ੍ਰੀ ਕਰਤਾ ਜੀ, ਲੈ ਜਾਓ।
ਦੇਖੋ।
ਆਪਣੇ ਭੈਣਾਂ ਭਰਾਵਾਂ ਨੂੰ ਆ ਪੱਚੀ ਸੌ ਰੁਪਏ ਦਾ ਸੂਟ, ਦੋ ਹਜ਼ਾਰ ਰੁਪਏ ਦਾ ਸੂਟ ਦੁਕਾਨਦਾਰ ਵੇਚ ਰਹੇ ਆ, ਲੁੱਟ ਮਚੀ ਹੋਈ ਬਾਜ਼ਾਰ 'ਚ।
ਹੂੰ
ਆਪਾਂ ਦੁਕਾਨ ਬੰਦ ਕਰਦੇ ਕਰਦੇ ਲੱਖਾਂ ਦਾ ਫਾਇਦਾ ਕਰਨਾ, ਛੇ ਸੌ ਰੁਪਏ ਲੈ ਜਾਓ।
ਵੈਡਿੰਗ ਸੂਟ ਦੀ ਗੱਲ ਕਰਦੇ ਆ, ਰੈੱਡ ਸੂਟ ਦੀ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ। ਬਾਬੇ ਦੀ ਹੱਟੀ ਤੇ ਆ ਜਾਓ, ਛੇ ਸੌ ਰੁਪਏ ਦੇ ਵਿੱਚ ਸੂਟ ਲੈ ਜਾਓ, ਵੈਡਿੰਗ ਸੂਟ।
ਆਹ ਲੋ ਤੁਸੀਂ ਇੱਕ ਤੋਂ ਇੱਕ ਆਰਟੀਕਲ, ਪੱਫ ਦਾ ਕੰਮ, ਉਨੱਤੀ ਸੌ ਪਚਾਨਵੇਂ ਦਾ ਸੂਟ ਵੀ ਭਾਜੀ ਛੇ ਸੌ ਰੁਪਏ।
ਛੇ ਛੇ ਸੌ ਦੇ ਵਿੱਚ ਬਹੁਤ ਧਮਾਕੇ ਇੱਥੇ ਕੀਤੇ ਆ। ਦਿਨ ਬਹੁਤ ਥੋੜੇ ਆ, ਜਿਹੜਾ ਪਹਿਲਾਂ ਆ ਜਾਊਗਾ ਉਹਨਾਂ ਨੂੰ ਮਿਲ ਜਾਣੇ, ਜਿਹੜਾ ਪਿੱਛੇ ਰਹਿ ਗਿਆ ਉਹ ਰਹਿ ਗਿਆ।
ਭਾਜੀ ਬਾਈ ਬਾਈ ਸੌ, ਪੱਚੀ ਪੱਚੀ ਸੌ ਦੇ ਸੂਟ ਕਰੇਬ ਦੇ ਭਾਜੀ ਕਰ ਦਿੱਤੇ ਆਪਾਂ ਛੇ ਸੌ ਰੁਪਈਆ।
ਹੂੰ
ਵੇਖੋ ਬਾਜ਼ਾਰ 'ਚ ਅਠਾਰਾਂ ਸੌ ਰੁਪਏ ਦਾ ਸੂਟ ਆਪਾਂ ਇੱਕ ਹਜ਼ਾਰ 'ਚ ਦੋ ਕਰਤੇ ਆ।
ਦੇਖੋ, ਦੋ ਦੋ ਹਜ਼ਾਰ ਰੁਪਇਆ ਆਮ ਮਿਲਦਾ ਡੰਮੀ ਤੇ, ਇੱਥੇ ਪੰਜ ਸੌ।
ਚੁੰਨੀ ਫੁੱਲ ਪਿਓਰ ਦੀ, ਕੰਮ ਦੇਖੋ ਕੀਤਾ ਹੋਇਆ ਤੇ ਨਾਲ ਹੀ ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਆ ਬਾਰਾਂ ਸੌ ਦੇ ਦੋ ਨਾਲ ਸੈਂਡਰਾਂ ਜੋੜਾ ਫਰੀ ਭਾਜੀ। ਆਹ ਲੋ ਤੇਰਾਂ ਸੌ ਰੁਪਏ ਦਾ ਸੂਟ ਬਾਰਾਂ ਸੌ ਦੇ ਦੋ ਕਰਤੇ ਆ।
ਹਾਂਜੀ,
ਪਰ
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਉਹਨਾਂ ਦੇ ਤਾਂ ਲੱਖਾਂ ਰੁਪਈਏ ਬਚ ਜਾਣੇ ਆ।
ਭਾਜੀ ਲਹਿੰਗਾ ਬਾਜ਼ਾਰ 'ਚ ਪੱਚੀ ਸੌ ਤਿੰਨ ਹਜ਼ਾਰ ਦਾ, ਆਪਾਂ ਛੇ ਸੌ ਰੁਪਏ ਦਾ ਦੇਣਾ ਜੀ।
ਤਿੰਨ ਤਿੰਨ ਹਜ਼ਾਰ ਤੱਕ ਕਿਰਾਇਆ ਜੀ ਬਾਜ਼ਾਰ 'ਚ।
ਭਾਜੀ ਛੇ ਸੌ ਰੁਪਏ ਦਾ ਲਹਿੰਗਾ। ਆਹ ਲੋ ਜੀ, ਆਹ ਦੇਖੋ ਲਹਿੰਗਾ, ਆਹ ਦੇਖੋ ਜੀ,
ਛੇ ਸੌ ਰੁਪਏ 'ਚ ਲਹਿੰਗੇ ਦੇ ਰਹੇ ਆ ਜੀ।
ਆਹ ਦੇਖੋ ਭਾਜੀ ਲਹਿੰਗਾ ਜਰਾ ਕੰਮ ਦੇਖੋ,
ਆਹ ਦੇਖੋ, ਹਰ ਇੱਕ ਤਰ੍ਹਾਂ ਦੇ ਹੈਵੀ। ਆਹ ਬਾਰਾਂ ਹਜ਼ਾਰ ਦਾ ਲਹਿੰਗਾ, ਦੁਪੱਟਾ ਦੇਖੋ ਨਾਲ, ਕੋਈ ਤੇਰਾਂ ਹਜ਼ਾਰ ਮੰਗਦਾ, ਚਾਰ ਚਾਰ ਹਜ਼ਾਰ ਰੁਪਇਆ ਕਿਰਾਇਆ, ਪਰ ਬਾਬੇ ਦੀ ਹੱਟੀ ਤੋਂ ਛੇ ਸੌ ਰੁਪਏ ਦਾ ਲਹਿੰਗਾ ਲੈ ਜਾਓ ਤੁਸੀਂ।
ਛੇ ਸੌ ਰੁਪਏ ਦਾ ਭਾਜੀ, ਛੇ ਸੌ ਰੁਪਏ ਦਾ ਸੂਟ ਕਰਤਾ ਜੀ, ਛੇ ਸੌ ਰੁਪਏ ਦਾ।
ਤਾਂ ਆਹ ਦੇਖੋ
ਪੰਤਾਲੀ ਪੰਤਾਲੀ ਸੌ ਦਾ ਸੂਟ ਛੇ ਸੌ ਰੁਪਏ ਕਰਤਾ ਆ।
ਲਖਨਊ ਵਾਲੇ ਸੂਟ ਜਿਹੜੇ ਕਹਿੰਦੇ ਆ ਅੱਠ ਹਜ਼ਾਰ, ਦਸ ਹਜ਼ਾਰ, ਛੇ ਛੇ ਸੌ ਦੇ ਵਿੱਚ ਜਿੰਨਾ ਮਰਜ਼ੀ ਚੱਕ ਜਾਓ ਮਾਲ।
ਆਹ ਲੋ ਛੇ ਸੌ ਰੁਪਏ ਨੂੰ ਚੱਕੋ ਜੀ।
ਆਹ ਤਾਂ ਵੀ ਅੱਜ ਹਨਾ ਫ੍ਰੀ ਵਾਲਾ ਕੰਮ ਹੋ ਗਿਆ। ਆਹ ਛੇ ਸੌ ਰੁਪਏ ਦਾ ਸੂਟ ਜੇ ਕੋਈ ਦੇ ਦੇਵੇ।
ਆਹ ਦੇਖੋ ਦੁਪੱਟਾ ਨਾਲ ਐਦਾਂ ਦੀਆਂ ਡਿਜ਼ਾਈਨਰ ਚੀਜ਼ਾਂ ਆ ਪਚਵੰਜਾ ਸੌ ਨੂੰ ਦੇਣਾ, ਚਾਰ ਹਜ਼ਾਰ ਨੂੰ ਦੁਕਾਨ ਬੰਦ ਕਰ ਰਹੇ ਆ, ਇਸ ਕਰਕੇ ਅਠਾਰਾਂ ਸੌ ਦੇ ਦੋ ਕਰਤੇ ਆ।
ਹਾਂਜੀ, ਨੌ ਸੌ ਰੁਪਏ ਚ।
ਆਹ ਲੋ ਕੰਟਰਾਸਟ ਸਲਵਾਰ, ਆਹ ਦੇਖੋ ਥ੍ਰੀ ਡੀ ਦੁਪੱਟਾ ਨਾਲ।
ਹੂੰ ਲਹਿੰਗਿਆਂ ਨਾਲੋਂ, ਸ਼ਰਾਰਿਆਂ, ਗਰਾਰਿਆਂ, ਡਰੈਸਾਂ ਨਾਲੋਂ ਵੀ ਹੈਵੀ ਚੀਜ਼ਾਂ।
ਆ ਬਾਜ਼ਾਰ 'ਚ ਜਿੰਨਾ ਮਰਜ਼ੀ ਢਾਈ ਸੌ ਤਿੰਨ ਸੌ ਦਾ ਸੂਟ ਵੇਚ ਲੈਣਾ, ਮੈਂ ਤੁਹਾਨੂੰ ਸੌ ਰੁਪਏ ਦਊਂਗਾ ਜੀ। ਆਹ ਦੇਖੋ ਪਾੜਾ ਸਿਲਕ ਦਾ ਸੂਟ ਨਾਲ ਦੁਪੱਟਾ।
ਹੂੰ
ਭਾਜੀ ਬਾਜ਼ਾਰ 'ਚ ਕੱਲਾ ਦੁਪੱਟਾ ਹੀ ਪੈਂਤੀ ਸੌ ਦਾ, ਆਪਾਂ ਸੂਟ ਹੀ ਨੌ ਸੌ ਰੁਪਏ ਦਾ ਕਰਤਾ ਜੀ। ਕਰੇਬ ਦੇ ਉੱਪਰ ਚੀਜ਼ ਦੇਖੋ ਬਣੀ ਹੋਈ, ਆਹ ਦੁਪੱਟਾ ਦੇਖੋ, ਬਾਜ਼ਾਰ 'ਚ ਚਾਰ ਹਜ਼ਾਰ ਰੁਪਏ ਦਾ ਪੀਸ ਆ, ਬਾਬੇ ਰੇਟ ਤੇ ਬਾਰਾਂ ਸੌ ਰੁਪਏ 'ਚ ਲੈ ਜਾਓ। ਆਹ ਦੇਖੋ, ਆਹ ਦੇਖੋ ਭੈਣ ਜੀ ਪੀਸ, ਆਹ ਦੇਖੋ ਪਚਵੰਜਾ ਸੌ ਰੁਪਏ ਦਾ ਸੂਟ ਆ, ਨੌ ਸੌ ਰੁਪਏ ਦਾ ਕਰਤਾ ਭਾਜੀ।
ਘੇਰਾ ਵੀ, ਗਲਾ ਵੀ।
ਫੋਟੋ ਦਾ ਓਰੀਜਨਲ ਪੀਸ ਆ, ਪਚਵੰਜਾ ਸੌ ਪੰਤਾਲੀ ਸੌ ਤੋਂ ਘੱਟ ਕੋਈ ਦੁਕਾਨਦਾਰ ਨਹੀਂ ਵੇਚਦਾ। ਹਰ ਸ਼ੋਰੂਮ ਦਾ ਵੱਖਰਾ ਰੇਟ ਆ। ਲੋ ਚੱਕੋ ਬਾਬੇ ਦੀ ਹੱਟੀ ਤੋਂ ਨੌ ਸੌ ਰੁਪਏ 'ਚ ਲੈ ਜਾਓ। ਪੂਰੇ ਪੰਜਾਬ 'ਚ ਕਿਸੇ ਨੇ ਛੇ ਸੌ ਰੁਪਏ ਦਾ ਨਹੀਂ ਦੇਣਾ, ਆਪਾਂ ਛੇ ਸੌ ਦਾ ਦੇ ਦੇਣਾ ਭਾਜੀ।
ਹੂੰ
ਅੱਠ ਸੌ ਰੁਪਏ 'ਚ ਪੂਰੇ ਪੰਜਾਬ 'ਚ ਨਹੀਂ ਮਿਲਦਾ, ਅਠਾਰਾਂ ਉੱਨੀ ਸੌ ਦਾ ਸੂਟ ਦੁਕਾਨਦਾਰ ਵੇਚਣ ਦੇ ਆ, ਅੱਠ ਸੌ ਦਾ ਲੈ ਜਾਓ। ਬਾਜ਼ਾਰ 'ਚ ਫੁਲਕਾਰੀ ਪੱਚੀ ਸੌ ਦੀ, ਆਪਾਂ ਪਾੜਾ ਸਿਲਕ ਦੇ ਸੂਟ ਨਾਲ ਫੁਲਕਾਰੀ ਕਰਤੀ ਭਾਜੀ ਨੌ ਸੌ ਦੀ। ਲਹਿੰਗਾ ਬਣਾਓ, ਸ਼ਰਟ ਬਣਾਓ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਤਿਆਰੀ ਕਰਾਓ। ਆਹ ਲੋ ਓਰੀਜਨਲ ਪੀਸ, ਆਹ ਦੇਖੋ ਸ਼ਰਟ, ਆਹ ਲੋ ਦੁਪੱਟਾ, ਪੈਂਤੀ ਸੌ ਦਾ ਪੀਸ ਆ, ਹਜ਼ਾਰ ਰੁਪਏ ਦਾ ਕਰਤਾ ਭਾਜੀ।
ਹੂੰ ਹੂੰ
ਐਦਾਂ ਦੀਆਂ ਚੀਜ਼ਾਂ ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ, ਸੱਤ ਸੌ ਰੁਪਏ ਦਾ ਸੂਟ ਭਾਜੀ।
ਦੇਖੋ ਜੀ, ਇਹ ਤਾਂ ਲੈ ਜਾਓ।
ਰਿਟੇਲ ਕਾਊਂਟਰ ਤੇ ਅਠਾਰਾਂ ਸੌ ਹੋਲਸੇਲ ਰੇਟ ਆ ਭਾਜੀ, ਸੱਤ ਸੌ ਰੁਪਏ ਦਾ ਦੇ ਦਿੱਤਾ। ਮੌਕਾ ਦੁਬਾਰਾ ਨਹੀਂ ਮਿਲਣਾ ਕਿਉਂਕਿ ਅਸੀਂ ਤਾਂ ਬੰਦ ਕਰ ਰਹੇ ਹਾਂ ਜੀ। ਸਤਿ ਸ੍ਰੀ ਅਕਾਲ।